ਬੱਚੇ ਮਨ ਕੇ ਸੱਚੇ। ਯਾਰੋ, ਆਹ ਨਿੱਕੇ ਨਿੱਕੇ ਬੱਚੇ ਜਦੋਂ ਘਰ 'ਚ ਹੁੰਦੇ ਆ ਨਾ, ਇਹਨਾਂ ਨੇ ਰੌਣਕਾਂ ਲਾਈਆਂ ਹੁੰਦੀਆਂ। ਇਹ ਇੰਨੀਆਂ ਨੋਨੀਆਂ ਨੋਨੀਆਂ ਤੇ ਸਿਆਣੀਆਂ ਸਿਆਣੀਆਂ ਗੱਲਾਂ ਕਰਦੇ ਆ ਕਿ ਇਹਨਾਂ ਦੀਆਂ ਗੱਲਾਂ ਸੁਣ ਕੇ ਸੱਚੀ ਮਨ ਬਹੁਤ ਹੀ ਜ਼ਿਆਦਾ ਖੁਸ਼ ਹੁੰਦਾ ਏ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਛੋਟੀ ਜਿਹੀ ਬੱਚੀ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜੋ ਬਹੁਤ ਹੀ ਜ਼ਿਆਦਾ ਕਿਊਟ ਹੈ। ਇਸ ਦੇ ਫਾਦਰ ਸਾਹਿਬ ਇਸ ਨੂੰ ਪੁੱਛਦੇ ਪਏ ਨੇ ਕਿ ਤੇਰੇ ਪਾਪਾ ਤੈਨੂੰ ਕੀ ਕਹਿ ਕੇ ਬੁਲਾਉਂਦੇ ਨੇ, ਤੇਰੀ ਨਾਨੀ ਤੈਨੂੰ ਕੀ ਕਹਿ ਕੇ ਬੁਲਾਉਂਦੀ ਹੈ, ਤੇਰੇ ਮਾਮੂ ਤੈਨੂੰ ਕੀ ਕਹਿ ਕੇ ਬੁਲਾਉਂਦੇ ਆ? ਤੇ ਬੱਚੀ ਪੂਰਾ ਜਵਾਬ ਦੇ ਰਹੀ ਹੈ ਵਧੀਆ ਤਰੀਕੇ ਨਾਲ ਤੇ ਬੋਲਦੀ ਬਹੁਤ ਹੀ ਸੋਹਣੀ ਲੱਗਦੀ ਪਈ ਹੈ। ਸੋ ਇਹ ਛੋਟਾ ਜਿਹਾ ਵੀਡੀਓ ਕਲਿੱਪ ਦੇਖ ਕੇ ਸੱਚੀ ਤੁਹਾਡਾ ਵੀ ਦਿਲ ਖੁਸ਼ ਹੋ ਜਾਵੇਗਾ। ਆਓ ਤੁਹਾਡੇ ਨਾਲ ਇਹ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
ਪਾਪਾ ਕੀ ਕਹਿ ਕੇ ਬੁਲਾਉਂਦੇ ਐ?
ਸ਼ੇਰ ਪੁੱਤ।
ਸ਼ੇਰ ਪੁੱਤ। ਤੇ ਨਾਨੀ ਕੀ ਕਹਿੰਦੀ ਐ? ਕੀ ਕਹਿੰਦੀ ਐ? ਫੁੰਗਰੀ। ਤੇ ਦਾਦੀ?
ਥਾਪਾ।
ਥਾਪਾ। ਤੇ ਮਾਮਾ?
ਲਿਬੜਾ।
ਲਿਬੜਾ। ਤੇ ਮੰਮਾ ਕੀ ਕਹਿੰਦੀ ਐ?
ਮਿੱਠੇ ਜੀ।
ਤੇ ਪਾਪਾ ਕੀ ਕਹਿੰਦੇ ਐ?
ਸ਼ੇਰ ਪੁੱਤ।
ਸ਼ੇਰ ਪੁੱਤ।
ਹਾਂਜੀ, ਫਿਰ ਇਹ ਬੱਚੇ ਦੀ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।